ਇੱਥੋਂ ਪੁੱਛੋ, ਉੱਥੋਂ ਪੁੱਛੋ, ਹਰ ਇੱਕ ਤੋਂ ਪੁੱਛੋ, ਪੁੱਛਦੇ ਹੀ ਬਸ ਜਾਵੋ ਜੀ। ਇਹ ਸਭ ਕਿਉਂ ਹੈ, ਇਹ ਸਭ ਕਿਉਂ ਹੈ, ਪੁੱਛਦੇ ਹੀ ਸਭ ਜਾਵੋ।
क्या बात है, क्या बात
ਸੋ ਸਵਾਲ ਕਰਨ ਤੋਂ ਕਦੇ ਨਹੀਂ ਡਰਨਾ। ਜੇ ਸਵਾਲ ਨਾ ਕਰੇ ਜਾਂਦੇ, ਜੇ ਅੱਜ ਸਵਾਲ ਨਹੀਂ ਕਰਾਂਗੇ ਕਿ ਕਿੱਕਰਾਂ ਦੇ ਅੰਬ ਕਿਉਂ ਨਹੀਂ ਲੱਗਦੇ, ਬਿੱਲੀਆਂ ਦੇ ਖੰਭ ਕਿਉਂ ਨਹੀਂ ਲੱਗਦੇ, ਤੇ ਵਿਗਿਆਨ ਅੱਗੇ ਨਹੀਂ ਵਧੇਗਾ।
क्या
ਸਵਾਲ ਤਾਂ ਕਰਨਾ ਪਏਗਾ, ਨਹੀਂ ਮੰਨ ਲਾਂਗੇ ਕਿਸੇ ਦਾ ਭਾਣਾ ਹੋਣਾ, ਬਸ ਠੀਕ ਹੈ। ਸੋ ਸਵਾਲ ਕਰਨਾ। ਭੁਪਿੰਦਰ ਮੱਲ੍ਹੀ ਜੀ ਨੇ ਜੋ ਕਰਿਆ, ਮੈਂ ਲੇਖਕ ਸਭਾ ਦਾ ਬਹੁਤ ਧੰਨਵਾਦੀ ਹਾਂ। ਇਹ ਨਹੀਂ ਵੀ ਜਿਹੜੇ ਇੱਧਰ ਬੈਠੇ ਨੇ ਇਹੀ ਸਿਆਣੇ ਨੇ, ਤੁਸੀਂ ਸਾਰੇ ਸਿਆਣੇ ਹੋ। ਸਿਰਫ ਇਹ ਹੁੰਦਾ ਵੀ ਕਦੇ ਕੋਈ ਕਿਸੇ ਪਾਸੇ ਹੁੰਦਾ, ਕੋਈ ਕਿਸੇ ਪਾਸੇ ਹੁੰਦਾ, ਕਦੇ ਕੋਈ ਲਾੜਾ ਹੁੰਦਾ, ਘੋੜੀ ਅੱਗੇ ਕੋਈ ਨੱਚ ਰਿਹਾ ਹੁੰਦਾ, ਤੇ ਕਦੇ ਕੋਈ ਦੂਜੇ ਪਾਸੇ ਹੁੰਦਾ। ਇਹ ਸਭ ਕੁਛ ਨਹੀਂ ਹੁੰਦਾ। ਸੋ ਮੈਂ ਦੋ ਤਿੰਨ ਗੱਲਾਂ ਛੋਟੀ ਛੋਟੀਆਂ ਕਹਾਂਗਾ। ਇੱਕ ਤਾਂ ਇਹ ਹੈ ਵੀ ਸਾਨੂੰ ਉਸ ਵਕਤ ਪੜ੍ਹਨ ਦਾ ਮੌਕਾ ਮਿਲਿਆ ਜਦ ਦੇਸ਼ ਦੇ ਵਿੱਚ ਸਕੂਲ ਨਹੀਂ ਹੁੰਦੇ ਸੀ, ਬੋਰੀ ਘਰੋਂ ਲੈ ਕੇ ਜਾਂਦੇ ਸੀ, ਫਿਰ ਵੀ ਸਾਨੂੰ ਟੀਚਰ ਉਹ ਮਿਲੇ, ਅੱਠਵੀਂ ਪਾਸ ਹੀ ਹੁੰਦੇ ਸੀ ਟੀਚਰ, ਜਿਨ੍ਹਾਂ ਨੇ ਜੋ ਸਾਨੂੰ ਪੜ੍ਹਾਤਾ ਉਸ ਭੁੱਲਦਾ ਨਹੀਂ ਹੈ। ਅੱਜ ਮੈਂ MA ਪਾਸ, PhD ਨੂੰ ਦੇਖਦਾ ਤਾਂ ਮੈਨੂੰ ਅਫਸੋਸ ਹੁੰਦਾ। ਅੱਜ ਤੱਕ ਮੈਨੂੰ ਇੱਕ ਥੀਸਿਸ ਸਾਹਿਤ ਦੇ ਵਿੱਚ ਮਿਲਿਆ, ਫਲਸਫੇ ਦੇ ਵਿੱਚ, ਜਿਹਦਾ ਮੈਨੂੰ ਲੱਗਿਆ ਕਾਇਰ ਹੋਇਆ ਮੈਂ, ਯੰਗ ਬੱਚਾ, ਉਹਨੇ ਖੱਟ ਦਰਸ਼ਨ ਤੇ ਥੀਸਿਸ ਕਰਿਆ।
ਅੱਛਾ।
ਮੈਨੂੰ ਫੋਨ ਆਇਆ ਤੇ ਉਹਨੇ ਮੈਨੂੰ ਸੌਫਟ ਕਾਪੀ ਭੇਜੀ, 500 ਪੇਜ ਦਾ ਥੀਸਿਸ ਹੈ। ਉਹ ਮੈਂ ਪੜ੍ਹਤਾ ਇੱਕੋ ਸਿਟਿੰਗ 'ਚ, ਤੇ ਮੈਨੂੰ ਲੱਗਿਆ ਵੀ ਉਹ ਵਿਦਵਾਨ ਮੇਰੇ ਕੋਲ ਆਇਆ, ਮੈਨੂੰ ਨੌਕਰੀ ਨਹੀਂ ਮਿਲਦੀ। ਮੈਂ ਕਿਹਾ, ਤੇਰਾ ਦਿਮਾਗ ਖਰਾਬ ਹੋਇਆ, ਇੱਥੇ ਰਹਿ ਕੇ ਮਰਨਾ ਤੈਂ, ਤੈਨੂੰ ਇੰਗਲੈਂਡ ਵਾਲੇ ਬੁਲਾਉਂਦੇ, ਉੱਥੇ ਜਾ ਕੇ ਦਰਸ਼ਨ ਦੀ ਖੋਜ ਕਰ। ਦੂਜਾ, ਬੰਦਾ ਜਿੰਨਾ ਮਰਜ਼ੀ ਸਿਆਣਾ ਹੋਵੇ, ਮੈਂ ਲਿਖਣ 'ਚ ਬਹੁਤ ਨਲਾਇਕ ਹਾਂ। ਮੱਲ੍ਹੀ ਸਾਹਿਬ ਨੇ ਕਿਹਾ ਵੀ ਪੰਜਾਬ ਦਰਸ਼ਨ ਤੇ ਕਿਤਾਬ ਲਿਖ ਲਓ। ਪਤਾ ਨਹੀਂ ਮੈਂ ਇਹਨਾਂ ਨੂੰ ਕਮਿਟ ਕਰਨ ਲੱਗਿਆ, ਮੈਂ ਲਿਖਣੀ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਫਿਰ ਮੈਂ ਉਹਦੇ ਤੇ ਪੰਜਾਬੀ ਭਾਸ਼ਾ ਦੇ ਵਿਕਾਸ 'ਚ ਕੀ ਔਕੜਾਂ ਨੇ ਉਹਦੇ 'ਤੇ ਵੀ ਲਿਖਣੀ, ਮਲਕ ਸਾਹਿਬ ਨੂੰ ਭੇਜੀ ਵੀ ਜੋ ਤੁਸੀਂ ਪੜ੍ਹ ਕੇ ਇਹਨੂੰ ਠੀਕ ਠੂਕ ਕਰ ਦਿਓ, ਉਹ ਵਿੱਚ ਵਿਚਾਲੇ ਪਈ ਹੈ। ਫਿਰ ਮੈਂ ਇੱਕ ਹੋਰ ਵੀ ਸ਼ੁਰੂ ਕਰ ਲਈ ਵੀ ਭਗਤ ਸਿੰਘ ਦਾ ਫਲਸਫਾ ਕੀ ਸੀ। ਗੱਲ ਭਗਤ ਸਿੰਘ ਦੀ ਹੋਈ ਮੈਂ ਤਾਂ ਕਹਿਣਾ। ਸੋ ਬੰਦਾ ਸਿੱਖਦਾ, ਸਾਰੀ ਉਮਰ ਸਿੱਖਦਾ। ਅਸੀਂ ਤਾਂ ਆਪਣੇ ਮਰੀਜ਼ ਤੋਂ ਵੀ ਸਿੱਖਦੇ ਹਾਂ। ਜਿੱਦੇ ਮੈਂ ਇਹ ਮੰਨਣ ਲੱਗ ਗਿਆ ਵੀ ਮਰੀਜ਼ ਨੂੰ ਕੀ ਪਤਾ, ਉਦੋਂ ਮੈਂ ਡਾਕਟਰ ਚੰਗਾ ਰਹਿ ਨਹੀਂ ਸਕਦਾ, ਨਾ ਮੇਰਾ ਗਿਆਨ ਹੋਵੇਗਾ। ਕਿੰਨੀਆਂ ਚੀਜ਼ਾਂ ਅਸੀਂ ਉਹਦੀ ਜਿੱਦ ਮੰਨ ਕੇ ਉਹਦੇ ਵਿੱਚੋਂ ਨਵੀਆਂ ਕੱਢ ਲੈਂਦੇ ਹਾਂ, ਔਰ ਬੜੀਆਂ ਬੜੀਆਂ ਥਿਉਰੀਆਂ ਉਹਦੇ ਵਿੱਚੋਂ ਆਈਆਂ ਨੇ ਮਰੀਜ਼ ਦੀ ਜਿੱਦ ਤੋਂ ਕਿ ਮੈਂ ਨਹੀਂ ਕਰਨਾ ਠੀਕ। ਸੋ ਕਿਸੇ ਨੂੰ ਇਹ ਨਾ ਕਹੋ ਵੀ ਤੂੰ ਮੂਰਖ ਹੈ, ਤੈਨੂੰ ਪਤਾ ਨਹੀਂ। ਹਰ ਇੱਕ ਜਗ੍ਹਾ ਤੋਂ ਸਿੱਖ ਲਈਦਾ। ਤੇ ਮੈਨੂੰ ਇਹ ਗੱਲ ਮੇਰੀ ਮਾਂ ਜਿਹੜੀ ਅਨਪੜ੍ਹ ਸੀ ਉਹਨੇ ਸਿਖਾਈ ਵੀ, ਪੁੱਤ ਜੇ ਕੋਈ ਸਲਾਹ ਦੇਣ ਵਾਲਾ ਨਾ ਹੋਵੇ ਕੰਧ ਤੋਂ ਸਲਾਹ ਲੈ ਲਓ। ਤਾਂ ਮੈਂ ਕਹਿੰਦਾ ਵੀ ਅਸੀਂ ਤੁਹਾਡੇ ਲੇਖਕਾਂ ਦੀਆਂ ਲਿਖੀਆਂ ਹੋਈਆਂ ਕਵਿਤਾਵਾਂ ਜਿੱਦੇ ਮੈਂ ਪੜ੍ਹਦਾ ਸੀ, ਖਾਨਾ ਗਾਹੀ ਦੀਵਾ ਬਾਲਦੀਆਂ, ਕੀ ਲੋਚਦੀਆਂ, ਕੀ ਭਾਲਦੀਆਂ, ਕੀ ਰੁੱਸਦਾ ਤੇਰਾ ਢੋਲ ਕੁਰੇ ਜਾਂ ਸੱਖਣੀ ਤੇਰੀ ਝੋਲ ਕੁਰੇ। ਤਾਂ ਮੈਨੂੰ ਲੱਗਦਾ ਸੀ, ਪਰ ਜਦ ਫਿਰ ਉਹ ਆਖਰ 'ਚ ਆ ਕੇ ਕਹਿੰਦਾ, ਪਰ ਪੜ੍ਹ ਪੜ੍ਹ ਪੁਸਤਕ ਢੇਰ ਕੁਰੇ, ਤੇਰਾ ਵਧਦਾ ਜਾਏ ਹਨੇਰ ਕੁਰੇ, ਇਹ ਅਕਲ ਦੀਆਂ ਜਿੱਦਾਂ ਨੇ ਮੈਨੂੰ ਮਾਰਿਆ ਕਿਉਂ ਕੀ ਕੀਤਾ। ਜਿਹਦੇ ਮੈਂ ਪੜ੍ਹਦਾ ਸੀ, ਲੱਖ ਦਿਲਾਂ ਦੀ ਸਾਂਝੀ ਧੜਕਣ ਵਾਂਝੇ ਲਿਆਵੇ ਕੋਈ ਭੁਚਾਲ ਵਲੇ, ਲੱਖ ਬੁੱਲੀਆਂ ਦਾ ਸਾਂਝਾ ਹਾਸਾ ਬਿਜਲੀ ਦੇ ਵਕਾਲ ਵਲੇ, ਲੱਖ ਜ਼ੁਲਫਾਂ ਦੀ ਸਾਂਝੀ ਬੁਣਤਰ ਵਾਂਝੇ ਸਾਂਝਾ ਜਾਲ ਵਲੇ, ਇੱਕ ਵੇਰਾਂ ਜੇ ਹਿੰਦੀ ਰਲ ਕੇ ਨੱਚ ਪਓ ਏਦਾਂ ਨਾਲ ਵਲੇ, ਫਿਰ ਕਿਉਂ ਨਾ ਹੋਵਣ ਸੱਚ ਤੁਹਾਡੇ ਸੁਪਨੇ ਅਤੇ ਖਿਆਲ। ਜਿਹਦੇ ਮੈਂ ਅੱਜ ਹੜ੍ਹਾਂ ਦੀ ਗੱਲ ਪੜ੍ਹਦਾ ਸੀ, ਬਚਪਨ 'ਚ ਪੜ੍ਹਦਾ ਸੀ, ਪੱਕੀ ਖੇਤੀ ਦੇਖ ਕੇ ਗਰਵ ਕਰੇ ਕਿਸਾਨ, ਵਾਹੋਂ ਝੱਖੜ ਝੋਲਿਓਂ ਘਰ ਆਵੇ ਤਾਂ ਜਾਨ। ਜਿਹਦੇ ਮੈਂ ਦੇਖਦਾ ਸੀ ਕਿਵੇਂ ਖੂਬਸੂਰਤੀ ਦਿੱਤੀ ਜਾਂਦੀ ਹੈ। ਲੋਹੇ ਦਾ ਇਹ ਚਿੱਬ ਖੜਿੱਬਾ ਛੱਲਾ, ਰੁੱਲ ਰਿਹਾ ਜੋ ਕੱਲ ਮੁਕੱਲਾ, ਦਿੱਤੀ ਹੋਈ ਕਿਸੇ ਨਿਸ਼ਾਨੀ ਖੜ ਚੰਨੇ ਦੇ ਉੱਤੇ। ਕਿੰਨੀ ਖੂਬਸੂਰਤੀ ਸ਼ਬਦਾਂ ਦੇ ਵਿੱਚ ਪਾਈ ਜਾਂਦੀ ਹੈ। ਅਸੀਂ ਇਸ ਨੂੰ ਭੁੱਲ ਜਾਂਦੇ ਹਾਂ। ਹਰ ਇੱਕ ਦੀ ਇੱਕ ਮਹੱਤਤਾ ਹੈ। ਬੰਦਾ ਸਿੱਖਦਾ, ਹੁਣ ਵੀ ਸਿੱਖਦੇ ਹਾਂ, ਸਾਰੀ ਉਮਰ ਸਿੱਖਦਾ। ਜਿਹਨੇ ਸਿੱਖਣਾ ਬੰਦ ਕਰਤਾ ਉਹ ਥੱਲੇ ਆਉਣਾ ਸ਼ੁਰੂ ਕਰ ਦਿੰਦਾ। ਬੁਆ ਜੀ ਬੈਠੇ ਨੇ, ਸਾਇੰਸ ਦੇ ਸਟੂਡੈਂਟ ਨੇ। ਸਾਇੰਸ ਦਾ ਅਸੂਲ ਹੈ, ਜਿੰਨਾ ਉੱਚਾ ਜਾਂਦਾ ਜਾਈ ਜਾਊਗਾ। ਜਦ ਉਹਨੇ ਆਖਿਆ ਹੁਣ ਪੂਰੀ ਜਿੰਨੀ ਵੀ ਉਹਦੀ ਤੈਅ ਉੱਥੇ ਪਹੁੰਚ ਗਿਆ, ਉਹ ਫਿਰ ਥੱਲੇ ਗਿਰੇਗਾ, ਉੱਥੇ ਖੜ੍ਹ ਨਹੀਂ ਸਕਦਾ, ਥੱਲੇ ਆਉਣਾ। ਸੋ ਗਿਆਨ ਦਾ ਤੁਹਾਡੀ ਮਰਜ਼ੀ ਹੈ। ਗਾਲਿਬ ਨੇ ਕਿਹਾ, ਮੰਜ਼ਿਲ एक बुलंदी पे और हम बना लेते, अर्श अगर नीचे होता मकाम हमारा। ਮੈਂ ਦੋ ਗੱਲਾਂ ਹੀ ਕਹਿ ਕੇ ਖਤਮ ਕਰ ਰਿਹਾ ਆਪਦੀ ਗੱਲ ਕਿ ਪੰਜਾਬੀ ਦਰਸ਼ਨ ਜਿੰਨਾ ਚਿਰ ਅਸੀਂ ਦੇਖਦੇ ਨਹੀਂ, ਅਸੀਂ ਲਾਈ ਲੱਗ ਬਹੁਤ ਬਣ ਜਾਂਦੇ ਹਾਂ। ਹੜੱਪਾ ਮੋਹਿੰਜੋਦੜੋ ਦੀ ਸੱਭਿਅਤਾ ਸਾਨੂੰ ਸਭ ਨੂੰ ਪਤਾ ਹੈ। ਸੋਨ ਵੈਲੀ ਦੀ ਸੱਭਿਅਤਾ ਉਦੋਂ ਵੀ ਪਹਿਲਾਂ ਸੀ, ਉਹ ਜਿਹਲਮ ਤੇ ਸਿੰਧ ਦੇ ਵਿਚਾਲੇ ਸੀ ਤੇ ਉਹਨਾਂ ਦੀ ਵੀ ਆਪਣੀ ਇੱਕ ਲਿਪੀ ਸੀ, ਉਹ ਅਜੇ ਤੱਕ ਪਤਾ ਨਹੀਂ ਲੱਗਿਆ ਵੀ ਕਿਹੋ ਜਿਹੀ ਸੀ। ਸਿੰਧ ਘਾਟੀ ਦੀ ਵੀ ਨਹੀਂ ਪੜ੍ਹੀ ਗਈ। ਸੋ ਜੇ ਦਰਸ਼ਨ ਦੀ ਅਸੀਂ ਗੱਲ ਕਰਦੇ ਹਾਂ, ਜਿਹਨੂੰ ਅਸੀਂ ਕਹਿੰਦੇ ਵੀ ਇਹ ਤਾਂ ਪੰਜਾਬੀ ਤਾਂ ਜੀ ਜਾਣਦੇ ਕੁਛ ਨਹੀਂ, ਇਹਨਾਂ ਨੂੰ ਦਿਮਾਗ ਦਮੂਗ ਤਾਂ ਹੁੰਦਾ ਨਹੀਂ, ਇਹ ਤਾਂ ਐਵੇਂ ਲੜਾਕੇ ਨੇ। ਵੇਦ ਇੱਥੇ ਰਚੇ ਗਏ ਨੇ, ਪਤੰਜਲੀ ਇੱਥੇ ਹੋਇਆ, ਪਾਣਿਨੀ ਇੱਥੇ ਹੋਇਆ, ਬਾਬਾ ਨਾਨਕ ਤਾਂ ਹੈ ਹੀ ਹੈ। ਔਰ ਜੋ ਗੁਰੂ ਨਾਨਕ ਦੇਵ ਦਾ ਦਰਸ਼ਨ ਹੈ ਦੁਨੀਆ ਦੇ ਵਿੱਚ, ਜੇ ਉਹਨੂੰ ਦਰਸ਼ਨ ਦੇ ਤੌਰ ਤੇ, ਜੇ ਪੂਜਾ ਦੇ ਤੌਰ ਤੇ ਪੜ੍ਹੋਗੇ, ਮੱਥਾ ਟੇਕਣ ਵਾਸਤੇ ਪੜ੍ਹੋਗੇ, ਫਿਰ ਤਾਂ ਪੜ੍ਹੀ ਜਾਓ। ਜਦ ਦਰਸ਼ਨ ਦੇ ਤੌਰ ਤੇ ਪੜ੍ਹੋਗੇ ਫਿਰ ਪਤਾ ਵੀ ਹੈ ਰਮਾਇਣ ਇੱਥੇ ਰਚੀ ਗਈ ਹੈ, ਗੀਤਾ ਇੱਥੇ ਹੈ। ਜਦ ਗੀਤਾ ਦੇ ਦਰਸ਼ਨ ਨੂੰ ਪੜ੍ਹੋਗੇ ਕਿ ਆਪਦੇ ਹੱਕ ਵਾਸਤੇ ਲੜਨਾ, ਪਰਵਾਹ ਨਾ ਮੰਨ, ਲੋਕਾਂ ਨੂੰ ਨਾਲ ਲੈਣਾ, ਤੇਰਾ ਚਾਚਾ ਤਾਇਆ ਮਾਮਾ ਜੋ ਮਰਜ਼ੀ ਖੜਾ ਹੋਵੇ ਸਾਹਮਣੇ, ਪਰਵਾਹ ਨਹੀਂ ਕਰਨੀ।
ਸੋ ਇਸ ਕਰਕੇ ਜੇ ਭਾਰਤੀ ਦਰਸ਼ਨ ਨੂੰ ਅਸੀਂ ਸਿੱਖ ਲਾਂਗੇ, ਅਸੀਂ ਉਹਨੂੰ ਧਰਮਾਂ 'ਚ ਜਾਤਾਂ 'ਚ ਵੰਡ ਕੇ ਔਖੇ ਹੁੰਦੇ ਹਾਂ। ਤੇ ਜਦ ਮੈਂ ਕ੍ਰਿਸ਼ਨ ਜੀ ਦਾ ਸੁੱਖ ਸਾਗਰ ਦੇ ਵਿੱਚ ਭਾਗਵਤ ਪੁਰਾਣ 'ਚ ਪੜ੍ਹਦਾ, ਉਹਨੂੰ ਪੁੱਛਿਆ ਜਾਂਦਾ ਹੈ ਕਿ ਕ੍ਰਿਸ਼ਨ ਨੂੰ ਕਿਉਂ ਮਾਰਿਆ? ਇਹ ਤਾਂ ਰਾਜੇ ਦਾ ਰੂਪ ਸੀ, ਰੱਬ ਦਾ ਰੂਪ ਹੁੰਦਾ ਰਾਜਾ ਤਾਂ। ਉਹ ਕਹਿੰਦੇ ਕਿ ਚੋਰੀਆਂ, ਠੱਗੀਆਂ, ਡਾਕੇ ਉਧਾਰੇ ਵੱਧ ਗਏ, ਕਤਲ ਵੱਧ ਗਏ, ਧਰਤੀ ਦੇ ਪਾਪਾਂ ਦਾ ਭਾਰ ਵੱਧ ਗਿਆ ਤੇ ਉਹ ਭਾਰ ਤੋਂ ਨਿਵਰਤ ਕਰਨਾ ਜ਼ਰੂਰੀ ਸੀ, ਧਰਤੀ ਤੋਂ ਡੁੱਲਣ ਲੱਗੀ ਸੀ। ਉਹ ਫਿਰ ਉਹਦਾ ਜਿਹੜਾ ਦੋਸ਼ੀ ਸੀ ਉਹਨੂੰ ਮਾਰਨਾ ਸੀ, ਤੇ ਉਹ ਕੰਸ ਸੀ ਕਿਉਂਕਿ ਉਹਦਾ ਰਾਜ ਮਾੜਾ ਸੀ। ਸੋ ਰਾਜੇ ਮਾੜੇ ਨੂੰ ਬਦਲਣਾ, ਰਾਜੇ ਨੂੰ ਮਾਰਨਾ, ਇਹ ਸਾਡੇ ਸ਼ਾਸਤਰ ਦੱਸਦੇ ਨੇ। ਇਹ ਗੁਰੂ ਨਾਨਕ ਦੇਵ ਜੀ ਵੀ ਇਹੀ ਕਹਿੰਦਾ। ਗੁਰੂ ਨਾਨਕ ਦੇਵ ਕਹਿੰਦਾ ਹੈ, ਜੇ ਸਿਕਦਾਰੀ ਤਿਸੇ ਖੁਆਰੀ ਚਾਕਰ ਕੇ ਡਰਨਾ, ਜੇ ਸਿਕਦਾਰ ਪਵੇ ਜੰਜੀਰੀ ਤਾਂ ਚਾਕਰ ਹੱਥੋਂ ਮਰਨਾ। ਡਰਨ ਦੀ ਤੁਹਾਨੂੰ ਕੀ ਲੋੜ ਹੈ? ਸੋ ਇਸ ਕਰਕੇ ਮੈਂ ਸ਼ੁਕਰਗੁਜ਼ਾਰ ਹਾਂ ਲੇਖਕ ਸਭਾ ਦਾ ਵੀ ਤੇ ਤੁਹਾਡਾ ਸਾਰਿਆਂ ਦਾ ਵੀ, ਮੱਲ੍ਹੀ ਸਾਹਿਬ ਦਾ, ਗੋਇਲ ਸਾਹਿਬ, ਜਿੰਨਾ ਇਹਨਾਂ ਦਾ ਗਿਆਨ, ਮੈਂ ਹੈਰਾਨ ਹਾਂ ਵੀ ਇੰਨੀ ਇਹ ਮਿਹਨਤ ਕਰਦੇ ਨੇ, ਇੰਨਾ ਕਿੱਥੋਂ ਲੱਗਿਆ। ਮੇਰੇ ਵਰਗੇ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਮੈਂ ਤਾਂ ਡਾਕਟਰੀ 'ਚ ਤਾਂ ਸਾਨੂੰ ਇਹ ਆਦਤ ਹੀ ਆ ਵੀ ਕਿਤਾਬਾਂ ਵੱਡੀਆਂ ਵੱਡੀਆਂ 5-5 ਹਜ਼ਾਰ ਰੁਪਏ ਦੀਆਂ ਪੜ੍ਹੀ ਜਾਓ। ਤੇ ਪਰ ਜਿਹੜੇ ਬੰਦੇ ਥੋੜ੍ਹੀਆਂ ਜਿਹੀਆਂ ਕਿਤਾਬਾਂ ਪੜ੍ਹ ਕੇ ਵੱਡੇ ਪਦਵੀਆਂ ਲੈ ਲੈਂਦੇ ਨੇ, ਉਹ ਕਿਤਾਬਾਂ ਪੜ੍ਹਨਾ ਫਿਰ ਹੋਰ ਜ਼ਿਆਦਾ ਲੱਗਦਾ, ਉਹ ਜ਼ਿਆਦਾ ਬਹਾਦਰੀ ਹੈ। ਸੋ ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ। ਮੈਨੂੰ ਲੱਗਦਾ ਹੈ ਵੀ ਕਿਤੋਂ ਵੀ ਅਸੀਂ ਸਿੱਖਦੇ ਰਹੀਏ ਤੇ ਪੰਜਾਬੀ ਸਾਹਿਤ ਹੈ ਜਿਹੜਾ, ਜਦ ਤੁਹਾਨੂੰ ਉਹ ਜਿੱਥੇ ਲੈ ਕੇ ਜਾਂਦਾ ਹੈ ਤੇ ਇਹ ਪੰਜਾਬੀ ਸਾਹਿਤ ਸਾਨੂੰ ਉੱਥੇ ਪਹੁੰਚਾ ਸਕਦਾ ਹੈ ਜਿੱਥੇ ਦੁਨੀਆ ਦੀ ਕੋਈ ਵੀ ਬੋਲੀ ਪਹੁੰਚਾ ਸਕਦੀ ਹੈ। ਸਾਡੀ ਬੋਲੀ 'ਚ ਕੋਈ ਕਾਂਟ ਨਹੀਂ, ਪਰ ਅਸੀਂ ਆਪਣੀ ਵਿਦਵਤਾ ਨਾ ਘੋਟੀਏ, ਐਵੇਂ ਨਾ ਧੱਕੇ ਨਾਲ ਕਰੀਏ। ਸੋ ਮੈਂ ਇੱਕੋ ਗੱਲ ਕਹਿ ਕੇ ਖਤਮ ਕਰ ਰਿਹਾ ਆਪਣੀ ਗੱਲ ਵੀ ਅਸੀਂ ਕਹਿੰਦੇ ਹਾਂ ਸਾਡੇ ਦੁੱਖਾਂ ਦੀ ਕਹਾਣੀਆਂ, ਚਾਹੇ ਪੰਜਾਬੀਆਂ ਦੀ ਹੈ, ਚਾਹੇ ਪੰਜਾਬੀ ਬੋਲੀ ਦੀ ਹੈ, ਚਾਹੇ ਪੰਜਾਬੀ ਦਰਸ਼ਨ ਦੀ ਹੈ, ਚਾਹੇ ਸਾਡੇ ਅਰਥਚਾਰੇ ਦੀ ਹੈ, ਚਾਹੇ ਸਾਡੀ ਸਿਆਸਤ ਦੀ ਹੈ। ਜੇ ਥੰਮੇ ਜਾ ਸਕਦੇ ਨੇ ਵਗਦੇ ਦਰਿਆਵਾਂ ਦੇ ਪਾਣੀ, ਫਿਰ ਕਿਉਂ ਨਹੀਂ ਮੁੱਕ ਸਕਦੀ ਸਾਡੀ ਵੀ ਦੁੱਖਾਂ ਦੀ ਕਹਾਣੀ।
ਦਿਲ ਕਰਦਾ ਸੀ ਗਰਗ ਸਾਹਿਬ ਤੁਹਾਨੂੰ ਹੋਰ ਹੋਰ ਸੁਣੀ ਜਾਈਏ।
ਸੁਣੀ ਜਾਈਏ।
ਬਹੁਤ ਖੂਬਸੂਰਤ। ਮੱਲ੍ਹੀ ਸਾਹਿਬ ਨੇ ਵੀ ਪੰਜਾਬੀ ਦਰਸ਼ਨ, ਪੰਜਾਬੀ ਫਲਸਫੇ ਦੀ ਗੱਲ ਕੀਤੀ ਹੈ ਤੇ ਗਰਗ ਸਾਹਿਬ ਨੂੰ ਅੱਗੇ ਵਧਾਉਂਦੇ ਹਾਂ ਕਿ ਸਾਡੇ ਕੋਲ ਗੁਰੂ ਨਾਨਕ ਦਰਸ਼ਨ ਹੈ। ਤੇ ਮੈਨੂੰ ਲੱਗਦਾ ਕਿ ਪਿਛਲੇ ਮਹੀਨੇ 'ਚ ਜੋ ਪੰਜਾਬ 'ਚ ਹੜ੍ਹ ਆਏ, ਪਰ ਜਿਸ ਚੜ੍ਹਦੀ ਕਲਾ ਦਾ ਜਿਹੜਾ ਸੁਨੇਹਾ ਪੰਜਾਬੀਆਂ ਨੇ ਦਿੱਤਾ, ਉਹ ਸਰਕਾਰਾਂ ਦਰਬਾਰਾਂ ਦੇ ਨਹੀਂ ਰਹੇ ਕਿ ਸਾਨੂੰ ਉੱਥੋਂ ਕੁਝ ਮਿਲੇ, ਇੱਥੋਂ ਕੁਝ ਮਿਲੇ। ਉਹ ਜੇ ਇੱਕ ਹਾਲ ਵੀ ਪਤਾ ਕਰਨ ਆਇਆ ਨਾ, ਆਪਣੇ ਘਰ ਨਹੀਂ ਹੈਗਾ, ਤਾਂ ਉਹਨੂੰ ਵੀ ਕਿਹਾ, "ਪੁੱਤਰ, ਪਹਿਲਾਂ ਚਾਹ ਪੀ ਲੈ।" ਇਹ ਚੜ੍ਹਦੀ ਕਲਾ ਹੈ, ਇਹ ਸਾਡਾ ਪੰਜਾਬੀ ਦਰਸ਼ਨ ਹੈ, ਇਸ ਨੂੰ ਅੱਗੇ ਤੋਰਨ ਦੀ ਲੋੜ ਹੈ। ਔਰ ਇਹ ਜਿਹੜੇ ਹਾਦਸੇ ਨੇ, ਘਟਨਾਵਾਂ ਨੇ, ਸਾਨੂੰ ਦੱਸਦੀਆਂ ਨੇ ਕਿ ਅਸੀਂ ਕਿੰਨੇ ਮਜ਼ਬੂਤ ਹਾਂ ਤੇ ਅਸੀਂ ਕਿੰਨੇ ਚੜ੍ਹਦੀ ਕਲਾ 'ਚ ਰਹਿਣ ਦੇ ਸਮਰੱਥ ਹਾਂ। ਬਹੁਤ ਬਹੁਤ ਸ਼ੁਕਰੀਆ ਜੀ। ਤੇ ਹੁਣ ਮੈਂ ਅੱਜ ਦੇ ਸਮਾਗਮ ਦੀ ਪ੍ਰਧਾਨਗੀ ਕਰ ਰਹੇ ਜੰਗ ਬਹਾਦਰ ਗੋਇਲ ਸਾਹਿਬ ਨੂੰ ਗੁਜ਼ਾਰਿਸ਼ ਕਰਾਂਗਾ ਤੇ ਉਸ ਤੋਂ ਬਾਅਦ ਆਪਾਂ ਕੁਝ ਇੱਕ ਸਵਾਲ ਤੁਹਾਡੇ ਵਾਲੇ ਪਾਸਿਓਂ ਮੱਲ੍ਹੀ ਜੀ ਨਾਲ ਕਰਾਂਗੇ। ਤੇ ਬਹੁਤ ਅਦਬ ਨਾਲ ਗੋਇਲ ਸਾਹਿਬ ਬਾਰੇ ਤੇ ਮੈਂ ਸਿਰਫ ਇੱਕ ਲਾਈਨ ਕਹਿਣਾ ਹੁੰਨਾ ਕਿ ਜਿਨ੍ਹਾਂ ਲਫ਼ਜ਼ਾਂ ਵਿੱਚ ਤੇਰਾ ਨਾਂ ਲਿਖਾਂ, ਉਹਨਾਂ ਲਫ਼ਜ਼ਾਂ ਚੋਂ ਖੁਸ਼ਬੂ ਆਵੇ। ਜੰਗ ਬਹਾਦਰ ਗੋਇਲ।